ਨੈਟ ਚੱਲਣ ਡਿਆ ਵਾ। ਵੀਰ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਵਲੌਗ ਨਹੀਂ ਅਪਲੋਡ ਕੀਤਾ?
ਹਾਂ ਹਾਂ, ਮੈਂ ਉਹ ਕਹਿਣਾ ਚਾਹੁੰਦਾ ਕਿ ਬੰਦੇ ਪਹਿਲੇ ਦੀ ਹੁਣੀ ਗੱਲ ਮੁੱਕਣੀ ਤੇ ਮੁੱਕਣੀ ਤੇਰੀ ਹੀ ਆ, ਤੇ ਚੁੱਪ ਕਰਕੇ ਘਰ ਵਿਆਹ ਕਰ, ਫਿਰਿਆ ਨਾ ਕਰ।
ਹਮ। ਤੇ ਵੀਰ ਜੀ, ਜਿਹੜਾ ਨੈਟ ਤੁਸੀਂ ਅੱਜ ਵਲੌਗ ਨਹੀਂ ਪਾਇਆ, ਕੀ ਕਾਰਨ ਸੀ?
ਬਲੌਗ ਹੁਣ ਅੱਜ ਤੋਂ ਮੈਂ ਚੱਲ ਜਾਣਾ ਹੁਣ ਭਾਜੀ, ਤੁਸੀਂ ਪਾਇਆ ਕਰਨਾ ਸੀ। ਵੀਰ ਇੱਕ ਚੱਲ ਚੱਲਿਆ ਬਸ।
ਨਹੀਂ ਨਹੀਂ, ਅੱਜ ਤੁਸੀਂ ਅਪਲੋਡ ਕਰਨੇ, ਕਾਹਤੋਂ ਨਹੀਂ ਹੋਇਆ ਅਪਲੋਡ?
ਅੱਜ ਸਾਡੀ ਵਾਈਫਾਈ ਦੀ ਪ੍ਰੋਬਲਮ ਹੀ ਥੋੜੀ ਜਿਹੀ, ਤਾਂ ਕਰਕੇ ਨਹੀਂ ਦੱਸ ਸਕੇ। ਬਾਕੀ ਫੋਨ ਤੇ ਬਹੁਤ ਭਰਾਵਾਂ ਦੇ ਆਏ ਕਿ ਅੱਜ ਪਾਇਆ ਨਹੀਂ ਬਲੌਗ।
ਕਿੰਨੇ ਕੁ ਵੀਰਾਂ ਦੇ ਆਏ ਫੋਨ?
ਹੂੰ, ਚਾਰ ਜਾਣੇ ਦੇ ਆਏ ਸਾਡੇ। ਚਾਰ ਜਾਣੇ ਬਹੁਤ ਹੁੰਦੇ ਆ ਸ਼ੁਰੂਆਤ 'ਚ, ਚਾਰ ਵੀ ਬੜੇ ਹੁੰਦੇ ਆ, ਚਾਰ ਹੀ ਚਾਰ ਸੌ ਵਰਗੇ, ਚਾਰ ਹਜ਼ਾਰ ਵਰਗੇ ਆ ਜੇ ਸੋਚੀਏ ਤੇ।
ਅਹ ਵੀਰ ਜੀ, ਕੋਈ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੋਗੇ?
ਨਹੀਂ ਭਰਾ, ਇਹ ਕੁਛ ਨਹੀਂ ਕਹਿਣਾ ਚਾਹੁੰਦੇ। ਅਸੀਂ ਕਹਿੰਦੇ ਦੁੱਧ ਪੀਓ, ਸੌਂ ਚੁੱਪ ਕਰਕੇ, ਤੁਹਾਨੂੰ ਸੌਣ ਦੋ।
ਹੋਰ ਵਲੌਗ ਮੇਰਾ ਭਰਾ ਟਾਈਮ ਨਾਲ ਪਾ ਦਿਆ ਕਰੋ ਭਾਈ, ਇਦਾਂ ਨਾ ਕਰਿਆ ਕਰੋ।
ਨਹੀਂ ਪਾ ਦੇਣਾ ਬਾਹਰ ਆ ਜਾਣਾ ਅੱਜ ਰਾਤ ਰਾਤ ਪਾ ਦੇਣਾ ਵਾ। ਹੋ ਗਿਆ ਸਾਡਾ ਵਾਈਫਾਈ ਠੀਕ, ਹੁਣ ਪੈ ਚੱਲਿਆ ਵਾਈਫਾਈ।
ਨਹੀਂ, ਫੇਰ ਖਰਾਬ ਹੋ ਗਿਆ ਵਾ, ਚਮਕੇ ਡੈ ਪਿਆ ਮਾ, ਰਾਊਟਰ ਬਦਲਣਾ ਪੈਣਾ ਵਾ।
ਸਵੇਰੇ ਚਲੋ ਫਿਰ ਪਾ ਦਾਂਗੇ, ਕੋਈ ਗੱਲ ਨਹੀਂ।
ਵੀਰ ਜੀ, ਦੱਸਿਓ ਫਿਰ ਜੰਗ ਜਿੱਤਣ ਵਾਲੇ ਕੀ ਕਹਿੰਦੇ ਸੀ?
ਹਾਂਜੀ। ਕੌਣ ਹੀ ਕਹਿਣਾ ਮੈਂ ਕੀ ਐਵੇਂ ਚੰਗਾ ਲੱਗਦਾ ਬੰਦਾ।
ਨਹੀਂ ਨਹੀਂ, ਜੰਗ ਜਿੱਤਣ ਵਾਲੇ ਕੀ ਕਿੱਦਾਂ ਗੱਲ ਕਹਿੰਦੇ ਸੀ?
ਮੈਂ ਜੰਗ ਜਿੱਤਣ ਵਾਲੇ ਵਹਿੰਦੇ ਨੇ, ਧੁੱਪ ਵਾਲੀ ਨਹੀਂ
ਆ ਮੀਂਹ ਵਾਧੇ ਵੀਰ ਤਿਆਰ ਹੋਇਆ, ਪਿੰਡ ਨੂੰ ਚੱਲਿਆ ਵਾ।
ਜਾਣਾ ਨਹੀਂ ਹੁਣ ਪੰਜਾਹ ਜਾਣੇ ਤੇ ਡੀਕਣ ਦੇ ਤਾਂ ਮੋਹਤਵਾਰ ਬੰਦੇ ਆ ਪਿੰਡ ਦੇ, ਹੱਦ ਵਾਲੀ ਗੱਲ।
ਓ ਮਾਈ ਗॉड, ਮੋਹਦਾਰ ਬੰਦੇ, ਓ ਮੋਹਦਾਰ ਬੰਦੇ ਵੇਖ ਲਓ ਵੀਰ, ਮੋਹਦਾਰ ਬੰਦਾ ਵਾ।
ਮੇਰੇ ਬਿਨਾ ਪਿੰਡ ਦਾ ਤੁਰਦਾ ਕੋਈ ਨਹੀਂ ਹੈ ਤੂੰ ਮੈਂ ਮੋਹਤਵਾਰ ਹਾਂ, ਸਰਪੰਚ ਸਾਹਿਬਾਨ, ਪੰਚਾਇਤ ਮੇਰੀ।
ਮੈਂਬਰ ਪੰਚਾਇਤ ਵੀਰ ਦਾ। ਹੈਂ ਤੇ ਪੰਚਾਇਤ ਤਾਂ ਹੀ ਤੁਹਾਨੂੰ ਗਾਲਾਂ ਕੱਢਦੀ।
ਨਹੀਂ ਨਹੀਂ ਮਾਮਾ, ਪੰਚਾਇਤ ਆਪਣੇ ਨਾਲ ਤੁਰਦੀ ਅੱਧੇ ਫੋਨ ਤੇ। ਤੈਨੂੰ ਪਤਾ ਲਾਗੇ ਘਰ ਆ ਸਰਪੰਚ ਦਾ ਮੇਰੇ।
ਹੂੰ ਐ ਹੈ।
ਉਹ ਵੀ ਗੱਡੀ ਆਉਂਦਾ ਹੁੰਦਾ, ਮੈਨੂੰ ਪਹਿਲਾਂ ਪੁੱਛਦਾ ਵਾ ਵੀ ਚੱਲੀਏ ਮਾੜਾ ਜਿਹਾ। ਮੈਂ ਕਹਾਂ ਨਹੀਂ ਜਾਣਾ ਤਾਂ ਉਹਨੇ ਚੱਲ ਜਾਣਾ ਹੁੰਦਾ ਇਕੱਲੇ। ਚੱਲ ਮੈਂ ਤੇ ਹੋਵਾਂ, ਤੂੰ ਨਹੀਂ ਜਾਣਾ ਤੇ ਐਵੇਂ ਕਿ ਬੰਦੇ ਨੂੰ ਖਰਾਬ ਕਰਾਂਗੇ ਜ਼ਬਾਨ ਦਿੱਤੀ ਹੈ।
ਵੀਰ ਜੀ, ਪਰਨਾ ਬੜਾ ਟੋਰੀ ਬੰਨਿਆ ਅੱਜ।
ਪਰਨਾ ਟੌਰੀ ਭਾਜੀ ਕਾਹਦਾ ਉਹ ਮਾਮਾ, ਇੰਨਾ ਕਿਤੇ ਟੋਟਾ ਸੀ ਉਹ ਕੋ ਲਵੇਟ ਲੂਟ ਲਿਆ ਟੌਰੀ ਕਾਹਦਾ।
ਹੂੰ, ਨਹੀਂ ਸੋਹਣਾ ਲੱਗਾ ਬਾਈ ਪਰਨਾ, ਵਧੀਆ ਲੱਗਾ ਜੀ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਭਾਜੀ, ਠੀਕ ਹੈ। ਹੋਰ ਤੁਹਾਨੂੰ ਟੋਰੀ ਵਿਖਾ ਦਿੰਦਾ।
ਵੀਰ ਜੀ, ਪੱਖਾ ਪਰੇ ਚੱਲਦਾ ਵਾ ਇਹ।
ਪੱਖਾ ਚਲਾਉਣਾ ਨਹੀਂ ਭਾਜੀ ਅਸੀਂ ਪੱਖਾ ਚਲਾਉਣਾ ਨਾ ਨਾ, ਗਰਮੀ ਲੱਗੀ ਸੀ।
ਠੰਡ ਲੱਗਣ ਦੀ ਆ ਵੀਰ ਜੀ? ਤਾਂ ਲਫਾਫਾ ਲਫੂਫਾ ਦਵਾਂ ਕੋਈ?
ਨਾਲ ਲਫਾਫੇ ਜੇਬਾਂ ਭਰੀਆਂ ਲਫਾਫਿਆਂ
ਉਹਦੇ ਚਿਰਾਂ ਦੀਆਂ ਹੋਈਆਂ ਪੈਕਿੰਗ ਵਾਸਤੇ ਸਮਾਨ ਬਥੇਰਾ ਚੁੱਕਣ ਵਾਸਤੇ ਰੱਖੀਆਂ ਵਾ।
ਮੈਂ ਤਾਂ ਹੌਲੀ ਉਧਰੋਂ ਐ ਨੂੰ ਫੈਂਡਿਆ ਮੈਂ ਕੋਈ ਸਮਾਨ ਹੀ ਲੱਭ ਜਾਂਦਾ ਵੀ ਦੇਣਾ ਨਹੀਂ ਗਿਫਟ ਗੁਫਟ ਜਾਣ ਲੱਗੇ ਲੱਗੀ।
ਗਿਫਟ ਕੀ ਗਾ ਗਾਲਾਂ ਦੇਣੀਆਂ ਤੈਨੂੰ।
ਮਾਮਾ ਮੈਂ ਤੇਰੇ ਬਲੌਗ ਚਲਾਏ ਆ, ਜਿੱਦਾਂ ਲੋਕੀ ਗਿਫਟ ਦਿੰਦੇ ਕਹਿੰਦੇ।
ਗਿਫਟ ਯਾਰ ਉਹਨਾਂ ਨੂੰ ਮਿਲਾ, ਭਰਾਵਾਂ ਨੂੰ ਕਹਿ ਸਬਸਕ੍ਰਾਈਬ ਕਰੋ।
ਓਏ ਮੈਂ ਜਾਂਦਿਆਂ ਜਾਂਦਿਆਂ ਵੀਡੀਓ ਪਾਉਣਾ ਵਾ, ਉਥੇ ਰੁਪਈਆ ਪੰਜ ਸੌ ਰੱਖ ਕੇ ਲਿਆ, ਪੰਜ ਸੌ ਦੇ ਮੈਂ ਉੱਥੇ ਰੱਖੂੰਗਾ ਜਾਂਦਿਆਂ ਤੇ ਉਹਨਾਂ ਨੂੰ ਦੱਸੂਗਾ ਆਹ ਰੱਖਿਆ ਵੀ ਇਹਨੇ ਕੌਣ ਪਹਿਲਾਂ ਚੁੱਕਦਾ, ਕਮੈਂਟਾਂ 'ਚ ਦੱਸਿਓ।
ਪੰਜ ਸੌ ਰੁਪਈਆ ਇੱਕ ਹੀ ਵੀਰ ਨਹੀਂ ਜਾਂਦੇ, ਨਾਲੇ ਕਮੈਂਟ 'ਚ ਦੱਸਣਗੇ।
ਉਹ ਪੰਜ ਸੌ ਭਾਵੇਂ ਤੂੰ ਰੱਖ ਕੇ ਨਾਲ ਹੀ ਆਪ ਚੁੱਕ ਲੈ।
ਮੈਂ ਉਹ ਚੁੱਕਣਾ ਕਮੈਂਟ ਵੀ ਤੇ ਮੈਂ ਉਹ ਕਰਨਾ।
ਇਹਨੇ ਵੀਰ ਬਹੁਤ ਹਸਮੁਖ ਵੀਰ ਵਾ। ਵੀਰ ਦੀਆਂ ਗੱਲਾਂ ਬੜੀਆਂ ਸਿਆਣੀਆਂ ਹੁੰਦੀਆਂ, ਪਰ ਆਪ ਨਹੀਂ ਸਿਆਣੇ ਕੰਮ ਕਰਦਾ।
ਬਾਕੀ ਭਰਾ ਫੇਰ ਕੱਲ ਪਰਸੋਂ ਤੋਂ ਦੋ ਕੁ ਦਿਨ ਛੁੱਟੀ ਦੋ, ਫੇਰ ਬਣਾਇਆ ਕਰਾਂਗੇ ਬਲੌਗ ਵੀਰ ਭਰਾ ਸਾਰੇ, ਕਿ ਨਹੀਂ?
ਹਾਂ, ਸਹੀ ਗੱਲ ਆ।
ਦੋ ਕੁ ਦਿਨ ਦੋ ਸਾਨੂੰ, ਲਗਾਤਾਰ ਹੀ ਉਦਾਂ ਦੇ ਸਾਡੇ ਬਲੌਗ ਆਉਣਗੇ, ਹਨਾ?
ਹਾਂ,
ਦਿਨ ਹੀ ਕੋਈ ਭੁੱਲਣਾ, ਤੂੰ ਪਾਇਆ ਕਰੇਗਾ ਮੇਰੇ ਮਗਰੋਂ।
ਕੋਸ਼ਿਸ਼ ਕਰਾਂਗੇ ਵੀਰ ਜੀ।
ਕੋਸ਼ਿਸ਼ ਕਾਹਦੀ, ਮੈਨੂੰ ਪਤਾ ਤੂੰ ਪਾਉਣੇ ਆ।
ਹਮ, ਨਹੀਂ ਕੋਈ।
ਨਹੀਂ ਬਾਕੀ ਵੀਰ ਭਰਾ ਸਾਨੂੰ ਕੋਈ ਲਾਲਚ ਤੇ ਹੈਗਾ ਨਹੀਂ ਹੈ, ਤੁਹਾਡੇ ਕਰਕੇ ਪਾਈ ਦੇ ਕਿ ਵੀਰ ਭਰਾ ਕਮੈਂਟ ਕਰਕੇ ਦੱਸਣ ਕਿ ਕਿੱਦਾਂ ਦੇ ਲੱਗੇ ਵੱਧ ਤੋਂ ਵੱਧ, ਹਨਾ?
ਹਾਂ
ਸਹੀ ਗੱਲ ਕਿ ਨਹੀਂ? ਬਾਕੀ ਅਰਸ਼ ਵੀਰ ਵਰਗੇ ਉਸੇ ਵੇਲੇ ਫੋਨ ਕਰ ਦਿੰਦੇ, ਕੱਲ ਦੇ ਪਤਾ ਨਹੀਂ ਕਿੰਨੀਆਂ ਮਿਸ ਕਾਲਾਂ ਆ ਗਈਆਂ।
ਹਾਂ, ਉਹ ਜੋਬਨ ਵੀਰ ਵੀ ਡਿਆ ਵਾ।
ਵੀਰ ਨੂੰ ਜਾਂ ਤਾਂ ਆਪਣੇ ਫੋਨ ਤੇ ਵਿਖਾਉਣਾ ਪੈਣਾ ਬਲੌਗ ਬਣਾਇਆ।
ਜੋਬਨ ਵੀਰ ਵੀ ਡਿਆ ਸੀ ਫੋਨ ਕਰਨਾ।
ਜੋ ਨਾ ਮਿਲਿਆ ਇਹ।
ਹਾਂ, ਜੋਬਨ ਵੀਰ ਫੋਨ ਕਰਦਾ ਵਾ। ਵੀਰ ਜੀ, ਕਿੱਟ ਜ਼ਿਆਦੀ ਮੋਟੀ ਨਹੀਂ ਕਰਤੀ?
ਹਾਂਜੀ, ਕਿੱਟ ਭਾਜੀ ਹੈ ਆਪਣੀ ਬੜੀ ਮੋਟੀ ਨਾ, ਸਮਾਨ ਬੜਾ ਹੁਣ ਅਸਲ ਚ ਇੰਨਾ ਜਿਹਾ ਰਹਿ ਗਿਆ ਸਮਾਨ ਤਾਂ ਮੈਂ ਬਣਾਉਣਾ ਨਹੀਂ।
ਕਿੱਟ ਜ਼ਿਆਦੀ ਜੁੱਬਾਂ ਦੇ। ਹਾਂ, ਤੇ ਇੰਨੇ ਦਿਨਾਂ 'ਚ ਕਿੰਨੀ ਵਾਰ ਨਹਾਤੇ ਵੀਰ ਜੀ?
ਮੈਂ ਰੋਜ਼ ਨਾ ਹੁੰਦਾ, ਫੋਨ ਆ ਗਏ।
ਆ ਵੀਰ ਆਪਣਾ।
ਉਹ ਮਾਮਾ ਵੀਰ ਇਹ ਆਪਣਾ ਬਰੋ ਜਿਹੜਾ ਵਾ ਨਾ, ਸਾਰੇ ਰਿਸ਼ਤੇਦਾਰਾਂ ਨਾਲ ਬਰੋ ਦੇ ਯਾਰੀ ਵੱਧ ਵਾ, ਆਪਣੇ ਨਾਲ ਪਿਆਰ ਵਾ ਸਭ ਤੋਂ ਵੱਧ ਭਰਾਵਾਂ ਦਾ।
ਹਾਂ, ਸਾਰੇ ਰਿਸ਼ਤੇਦਾਰਾਂ ਨਾਲ।
ਹਾਂ, ਉਹ ਬਾਕੀ ਦੁਸ਼ਮਣ ਬਣਾਉਣ ਡਿਆ, ਉਦਾਂ ਬਾਕੀਆਂ ਨਾਲ ਹੀ ਹੈਗਾ ਵਾ, ਪਰ ਇਹ ਬਰੋ ਨਾਲ ਥੋੜਾ ਜਿਹਾ ਖਾਸ ਵਾ ਆਪਣਾ।
ਉਹ ਵੱਡੀ ਭੂਆ ਦੇ ਮੁੰਡੇ ਨਾਲ ਜ਼ਿਆਦਾ ਹੋਣਾ ਰਿਸ਼ਤੇਦਾਰੀ 'ਚ ਪਿਆਰ।
ਉਹ ਹੈ ਸਾਰਿਆਂ ਨਾਲ ਹੀ ਆ ਉਹਦਾ, ਪਰ ਉਹਦੇ ਨਾਲ ਜ਼ਿਆਦਾ ਉਹ ਵੱਡੀ ਭੂਆ ਦਾ ਮੁੰਡਾ ਵੱਡਾ ਹੋਣਾ, ਉਹਦੇ ਨਾਲ ਉਹਦੇ ਨਾਲ ਜ਼ਿਆਦਾ, ਉਹਦੇ ਨਾਲ ਜ਼ਿਆਦਾ।
ਉਹ- ਉਹਨਾਂ ਜ਼ਿਆਦਾ ਪਿਆਰ ਹੈ ਨਾ, ਉਹਨਾਂ ਜ਼ਿਆਦਾ ਉਹ ਆ। ਵੀਰ ਉਹਨਾਂ ਲੜ ਕੇ ਤੇ ਉਹਦੀ ਗੱਡੀ ਮਾਰਤੀ ਵੀਰ ਨੇ।
ਮੀਰ ਲੜਿਆ ਨਹੀਂ, ਗੱਡੀ ਆਪੇ ਵੱਜ ਗਈ ਸੁੱਖ ਨਾਲ, ਲੜਿਆ ਲੁੜਿਆ ਕਾਹਦਾ ਸੀ।
ਉਹਨੂੰ ਵਿਚਾਰੇ ਘਰੋਂ ਵੜੇ।
ਉਹ ਕਹਿੰਦਾ ਛੇਤੀ ਚਾਹ ਲੈ ਗਿਆ, ਮੈਂ ਛੇਤੀ ਛੇਤੀ ਥੱਲੇ ਵੇਖਿਆ ਨਹੀਂ, ਉਹ ਕਿਤੇ ਪੁਲੀ ਪੁਲੀ 'ਚ ਟਾਇਰ ਖੁੱਭ ਗਿਆ।
ਹਾਂ, ਤੇ ਵੀਰ ਜੀ, ਤੁਸੀਂ ਬੰਪਰ ਵੀ ਮੁੜ ਕੇ ਕਹਿੰਦੇ ਨਹੀਂ ਚੁੱਕਿਆ।
ਨਹੀਂ, ਬੰਪਰ ਉੱਤੇ ਪਿਆ ਰਿਹਾ, ਮੈਨੂੰ ਪਤਾ ਨੀ ਲੱਗਾ ਬੰਪਰ ਡਿੱਗਾ ਕਿ ਉਹ ਸਾਰੀ ਗੱਡੀ ਡੇ ਪੈਂਦੀ।
ਗਾ- ਗਾਣੇ ਜ਼ਿਆਦਾ ਉੱਚੀ ਆਵਾਜ਼ 'ਚ ਲੱਗੇ।
ਗਾਣੇ ਜ਼ਿਆਦਾ ਬੇਸ ਬੜੀ ਸੀ ਨਾ, ਵੀਰ ਨੇ ਬੇਸ ਰਖਾਈ ਸੀ ਨਾ ਜਿਹੜੀ, ਉਹ ਸੁਣ ਨਹੀਂ ਦਿੰਦੀ ਆਲੇ ਦੁਆਲੇ ਦਾ ਕਰਕੇ।
ਵੀਰ ਹੁਣ ਜਾਂਦੇ ਪਿੰਡ ਪਹਿਲਾਂ ਬੇਸ ਹੀ ਗੱਡੀ
ਕੱਢਤੀ ਆ, ਕਢਾਤੀ ਇਹ ਕਹਿ ਕੱਢ ਕੱਢ ਦਿੱਤੀ
ਕਰਦੀ ਆ, ਕਢਾ ਦੀ ਆ। ਵੀਰ ਨੂੰ ਹਜੇ ਤੱਕ ਗਾਲਾਂ ਪੈਂਦੀਆਂ ਵੀ ਗੱਡੀ ਤੋੜਤੀ ਆ।
ਤਾਂ ਵੀ।
ਆਹੋ, ਪੁੱਛ ਲੈ ਵੀਰ ਨੂੰ।
ਵੀਰ ਕਿਹੜਾ ਨਿਆਣਾ ਵਾ ਦੱਸ।
ਨਿਆਣਾ ਵੀਰ ਨੂੰ ਕਹਿੰਦੇ ਚਲ ਤੂੰ ਹੈ ਹੀ ਨਿਆਣਾ ਵਾ, ਵੀਰ ਨੂੰ ਚਲਾਉਣੀ ਨਹੀਂ ਹੁੰਦੀ ਗੱਡੀ।
ਵੀਰ ਕਮੈਂਟ ਵਿੱਚ ਦੱਸੀ ਕਿੱਦਾਂ ਦਾ ਲੱਗਾ ਵਾ ਤੁਹਾਨੂੰ ਬਾਕੀ ਬੇਸ ਦਾ ਕੰਮ ਭਰਾ ਜਿਹੜਾ ਕਰਾਇਆ ਸੀ, ਕਹਿੰਦੇ।
ਹਾਂ, ਵੀਰ ਤਿਆਰ ਹੋਇਆ ਵਾ, ਹੁਣ ਚੱਲਿਆ ਵਾ।
ਅਸੀਂ ਪਿੰਡ ਨੂੰ ਹੁਣ ਚੱਲੇ ਆ ਭਰਾ, ਫੇਰ ਤੁਹਾਨੂੰ ਮਿਲਾਂਗੇ ਕਿਸੇ ਦਿਨ, ਆਉਂਦੇ ਆ ਵਾਪਸ।
ਅਸੀਂ ਅਸੀਂ ਤੇ ਅਸੀਂ ਚੱਲੇ ਆ। ਵੀਰ ਭਰਾ ਆਪਣਾ ਲੁੱਕ ਕਹਿਣ ਕਰੋ, ਚੈੱਕ ਕਰੋ ਘੈਂਟ ਆ।
ਠੀਕ ਆ ਵੀਰ ਜੀ।
ਹੋ ਜਾਂਦਾ ਗੜੀ ਭਾਈ, ਨਵਾਂ ਨਵਾਂ ਸ਼ੁਰੂ ਕੀਤਾ ਨਾ ਵਲੋਗ, ਹੋ ਜਾਂਦਾ ਕਈ ਵਾਰ।
ਹਾਂਜੀ ਵੀਰ ਜੀ, ਹਾਂਜੀ, ਇਹ ਤੇ ਗੱਲ ਹੈ। ਬਾਕੀ ਭਰਾ ਵੀਰ ਭਰਾ ਨੂੰ ਆਪਣੇ ਪੂਰੀ ਸਪੋਰਟ ਕਰੋ।
ਵੀਰ ਸਵੇਰੇ ਤੜਕੇ ਤੁਰਨ ਲੱਗਾ ਸੀ ਤਿੰਨ ਵਜੇ ਤੇ ਮੀਂਹ ਪੈਣ ਡਿਆ ਤਿੰਨ ਵਜੇ ਦਾ, ਤੇ ਵੀਰ ਹੋਣੀ ਨਾਲ ਹੀ ਬਿਸਤਰਾ ਫੇਰ ਤਾਣ ਕੇ ਸੌ ਗਏ।
ਨਹੀਂ, ਮੈਂ ਸਾਢੇ ਤਿੰਨ ਵਜੇ ਤੋਂ ਆਵਾਜ਼ ਨਹੀਂ ਦਿੱਤੀ ਕਿ ਆਪਣੇ ਉਹ ਉੱਠ ਪਾ ਤੇ ਮੈਂ ਉੱਠਿਆ ਗਿਆ, ਮੈਂ ਬਊਆ ਖੋਲ ਕੇ ਵੇਖਿਆ ਤੇ ਤਾਰ ਤਾਰ ਹੋਣ ਡਈ ਬਾਹਰ ਮੀਂਹ ਦੀ।
ਹਾਂ
ਮੈਂ ਫੇਰ ਲਪੇਟਿਆ ਕੰਬਲ ਜਿਹਾ, ਮੈਂ ਸੌਂ ਜਾ ਮਣਾ, ਇਹ ਕੰਮ ਹੀ ਖਰਾਬ। ਫੇਰ ਮੈਂ ਉੱਠਿਆ ਪੰਜ ਵਜੇ, ਮੈਂ ਵੇਖਿਆ ਪੰਜ ਵੱਜ ਗਏ ਛੇ ਮਿੰਟ ਹੋਏ। ਬਾਹਰ ਵੇਖਿਆ ਅੱਗੇ ਨੂੰ ਵੀ ਤੇਜ਼, ਮੈਂ ਫੇਰ ਸੌਂ ਗਿਆ। ਇਹ ਮੈਂ ਹੁਣ ਉੱਠਿਆ, ਮੈਂ ਕਿਹਾ ਚੱਲ ਹੁਣ ਸ਼ੇਰਾ ਤੈਨੂੰ ਕਰਨਾ ਪੈਣਾ ਸੰਘਰਸ਼ ਪੁੱਤਰਾ, ਉੱਠ ਸ਼ੇਰਾ, ਪਿੰਡ ਡੀਕਦੇ ਨਹੀਂ ਨੂੰ, ਪਿੰਡ ਡੀਕਦਾ ਵਾ ਮੋਰ ਨਾ।
ਹਾਂ, ਪਿੰਡ ਡੀਕਦਾ ਵਾ ਪਿੰਡ ਵਾਲੇ, ਦੁਨੀਆ ਤੋਂ ਸੋਹਣਾ ਮੇਰੇ ਪਿੰਡ ਦੀ ਸਵੇਰ।
ਪਿੰਡ ਦੀ ਸਵੇਰ ਤਾਂ ਹੁਣ ਪਿੰਡ ਦੀ ਸਵੇਰ ਹੀ ਵੇਖਣ ਬਦਲੇ ਸੋਚ ਤੇ ਚੱਲੇ ਆ। ਪਿੰਡ ਦਾ ਪੁਲ ਪੁਲ ਵੇਖਣ ਵਾਸਤੇ ਚੱਲੇ ਆ, ਜਿੱਥੇ ਵਿਹਲੇ ਪਿੰਡ ਦੇ ਬੈਠੇ ਹੁੰਦੇ ਸਾਰੇ।
ਆਹ ਤੇ ਪਰ ਹਾਂ, ਸਾਡੇ ਪਿੰਡ ਸਵੇਰ ਬਹੁਤ ਵਧੀਆ।
ਕੁੜੀ ਆਵੇ ਵਿਹਲੇ
ਵੇਖੋ ਮੀਂਹ ਪੈਣ ਹੋ ਗਿਆ ਸ਼ੁਰੂ,
ਹੋ ਗਿਆ ਮਾੜਾ ਮਾੜਾ, ਫੇਰ ਦਿਲ ਤੋੜਤਾ ਈ।
ਤੇਜ਼ ਹੋ ਗਿਆ ਵੀ। ਚਲੋ ਵੀਰ ਜੀ, ਜੁੜੇ ਰਹੋ ਵਲੋਗ ਦੇ ਨਾਲ।
ਕੋਈ ਗੱਲ ਨੀ, ਬਸ ਮਿਲਦੇ ਆ, ਮਿਲਦੇ ਆ, ਕੀ ਪਤਾ ਇੱਥੇ ਹੀ ਆਏ ਜਦ ਇੱਥੇ ਵਾਲਾ ਕੰਮ ਹੀ ਬਣਨਾ।
ਵੀਰ ਇੱਥੇ ਹੀ ਆ, ਵੀਰ ਇੱਥੇ ਹੀ ਆ। ਮੀਂਹ ਪੈਣ ਡਿਆ ਪਿਆ ਵਾ, ਵੀਰ ਦਾ ਮੂੰਹ ਹੋ
ਮੀਂਹ ਤੇਜ਼ ਹੋ ਗਿਆ, ਮੀਂਹ ਤੇਜ਼ ਹੋ ਗਿਆ, ਕਿ ਨਾ ਵੀ ਕਹਿ ਸਕਦੇ ਹਾਂ ਹੋਰ ਤੇਜ਼।
ਵੀਰ ਵੀਰ ਦਾ ਮੂੰਹ ਵੇਖੋ ਕਿੱਦਾਂ ਦਾ ਹੋ ਗਿਆ ਨਾਲ ਹੀ।
ਵੀਰ ਦਾ ਮੂੰਹ ਉਦਾਂ ਦਾ ਹੀ ਜਿੱਦਾਂ ਦਾ ਹੈਗਾ ਵਾ ਵੀਰ।
ਓ ਮਾਈ ਗॉड, ਵੀਰ ਤੇਜ਼ ਹੋ ਗਿਆ।
ਮੀਂਹ ਦੇ
ਯੈਸ, ਵੀਰ ਉਹ ਅੱਜ ਦੀ ਦਿਹਾੜੀ ਲਾਦਾ ਹੁਣ।
ਵੀਰ ਇਦਾਂ ਨਾ ਕਹਿ, ਮੈਂ ਤਿਆਰੀ ਖਿੱਚ ਕੇ ਬੈਠਾ
ਨਹੀਂ ਵੀਰ, ਵੀਰ ਤੁਸੀਂ ਗ- ਗੱਡੀ ਤੇ ਆਏ ਜਾਂ ਗੱਡੀ ਤੇ? ਗੱਡੀ ਤੇ ਆਏ, ਗੱਡੀ ਤੇ।
ਹੈਂ ਗੱਡੀ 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 ਆਹੋ ਸੱਚ ਚੇਤਾ ਹੀ ਕਰਾਤਾ ਜਦੋਂ ਤੂੰ ਗੱਡੀ ਤੇ ਕਹਿ ਦਿੰਦਾ ਨਾ, ਬਸ ਮੈਨੂੰ ਚੇਤਾ ਭੁੱਲ ਗਿਆ। ਹਾਂ ਗੱਡੀ।
ਵੀਰ ਕਹਿੰਦਾ ਅਸੀਂ ਗੱਡੀਆਂ ਤੇ ਆਉਂਦੇ ਆ ਤੇ ਮੋਟਰਸਾਈਕਲਾਂ ਤੇ ਜਾਂਦੇ ਆ ਐਂਡ ਸਟੀਅਰਿੰਗ ਘੁਮਾ ਕੇ ਹੈ।
ਹਾਂਜੀ ਵੀਰ ਜੀ, ਹਾਂਜੀ। ਵੇਖ ਸਕਦੇ ਹੋ ਮੀਂਹ ਬਹੁਤ ਤੇਜ਼ ਹੋ ਚੁੱਕਾ ਵਾ। ਇੱਧਰ ਮੈਂ ਵੀ ਜਾਣ ਦੀ ਤਿਆਰੀ ਵਿੱਚ ਬੈਠਾ ਆਇਆ ਵਾਂ। ਮੀਂਹ ਦਾ ਥੰਮਣ ਦਾ ਨਾਂ ਨਹੀਂ ਲੈਣ ਡਿਆ। ਦਾ ਆ ਰਿਹਾ ਮੀਂਹ। ਤੇ ਵੀਰ ਜੀ ਇੱਧਰ ਪਾਠ ਕਰਨ ਡੇ ਆ, ਵੇਖ ਸਕਦੇ ਹੋ। ਯਾਰ ਤੂੰ ਕੀ ਜਾਣ ਖਾਦੀ ਫੋਨ ਲਿਆ ਕੇ ਕਿ ਉਹ ਵਿਚਾਰੀ ਨੂੰ ਤੰਗ ਕਰਨ ਡਿਆ।
ਮੈਂ ਉਹਨੂੰ ਕਹਿੰਦਾ ਕਾਕੇ,
ਚਲ ਆ ਮੇਰਾ ਕਾਕਾ ਆਇਆ, ਚੱਲੀ ਆਇਆ ਆ ਮੇਰਾ ਕਾਕਾ। ਨਹੀਂ ਬਹੁਤ ਟੱਬ ਮਾਰਦਾ ਟੱਬ
ਇਹ ਕੌਣ ਆ ਕਾਕੇ? ਕਾਕੇ ਕੌਣ ਆ?
ਆਹੋ
ਉਸਤਾਦ ਜੀ, ਇਹ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬੁਲਾ ਦੋ ਫੇ, ਸਤਿ ਸ਼੍ਰੀ ਅਕਾਲ ਕਰੋ ਕਾਕੇ।
ਇਹ ਖਾਈ।
ਸਤਿ ਸ਼੍ਰੀ ਅਕਾਲ ਨਹੀਂ ਕਰਨਾ? ਲੈ ਉਹ ਤੇ ਕਿੱਟ ਦੇ ਦੁਆਲੇ ਹੋਇਆ ਸੀ ਆ ਭਰਾਵਾ।
ਮੀਂਹ ਬੜਾ ਤੇਜ਼ ਹੋ ਗਿਆ, ਹਜੇ ਉੱਥੋਂ ਤੱਕ ਹੀ ਜਾਣਾ।
ਅੱਜ ਮੀਂਹ ਹਟਦਾ ਨਹੀਂ ਆ। ਮੀਂਹ ਵਿਚਾਰਾ ਗਿਆ ਤੇ ਤੇ ਮੋਟਰਸਾਈਕਲ ਤੱਕ ਤੇ ਫੇਰ ਮੀਂਹ ਪੈਣ ਲੱਗ ਪਿਆ ਵਾ। ਉਹ ਮੇਰੇ ਰੱਬਾ, ਮੀਂਹ ਕਿੰਨਾ ਤੇ ਪੈਂਦਾ ਜੇ। ਇਹ ਵੀਰ ਹੋਣੀ ਰਹਿਣਗੇ, ਸਟੇ ਲੱਗਦਾ ਵੱਧ ਗਿਆ ਵਾ, ਸਟੇ ਵੱਧ ਗਿਆ ਵਾ।
ਓਏ ਪੱਖਾ ਲਾ ਲਈ। ਹਾਂਜੀ ਵੱਧ ਗਿਆ, ਵੱਧ ਗਿਆ ਘੰਟੇ ਅੱਧੇ ਦਾ। ਪੱਖਾ ਲਾ ਹੁਣ, ਮੈਂ ਕਿਹਾ ਰੋਟੀ ਖਾ ਹੀ ਲੈਨੇ ਆ। ਆਇਆ ਬਾਹਰ ਘੁਮਾ ਲਿਆ।
ਕੀ ਜਾਂਦਾ ਵਾ ਆ ਜਾਂਦਾ। ਚਿੱਕੜ ਤੇ ਹੋ ਗਿਆ ਪੁੱਤ, ਹੁਣ ਚਿੱਕੜ ਬਾਹਰ ਹੋ ਗਿਆ ਮੀਂਹ ਨਾਲ।
ਚਿੱਕੜ ਹੋ ਗਿਆ ਬਾਹਰ। ਹਾਏ ਕਾਕਾ ਰੋਣ ਡਿਆ, ਚਿੱਕੜ ਹੋਇਆ ਇਹਦਾ।
ਮੀਂਹ ਪੈਣ ਡਿਆ, ਰੋਣ ਕਿਉਂ ਡਿਆ ਪਈ ਆ? ਮੀਂਹ ਪੈਣ ਡਿਆ ਤੇ ਰੋਣਾ ਪੈਣ ਡਿਆ। ਮੀਂਹ ਤਾਂ ਹੁਣ ਪੈਣ ਡਿਆ ਵਾ, ਮੈਂ ਜਾਣਾ, ਮੀਂਹ ਪੈਣ ਉਹ ਹਟਾ ਨਾ ਤੂੰ। ਗਿੱਲੀ ਗਿੱਲੀ ਗੱਪਾ ਮੀਂਹ ਹਟ ਜੇ ਕਹਿ ਦੇ।
ਕਾ ਸ਼ੂ ਮੰਤਰ, ਕਾ ਸ਼ੂ ਮੰਤਰ।
ਤੂੰ ਮੰਤਰ ਆਦੀ ਹੈ। ਬਹਿ ਜਾ, ਬਹਿ ਜਾ ਹੁਣ। ਕਿੱਥੇ ਜਾਣਾ ਵਾ? ਮੀਂਹ ਤੇ ਪੈਣਾ ਹੀ ਹੁਣ, ਤੂੰ ਬਹਿ ਜਾ। ਮੀਂਹ ਤੇ ਬੜਾ ਪੈਣ ਡਿਆ ਪੁੱਤ।
ਮੀਂਹ ਪੈਂਦਾ ਵਾ ਪੁੱਤ, ਮੀਂਹ ਪੈਂਦਾ ਵਾ।
ਹੂੰ
ਹਾਏ ਵੇ ਚਲੋ ਜੂ।
ਹਟ ਗਿਆ।
ਮੀਂਹ ਵਾਧੇ ਜੀ ਕਹਿੰਦਾ ਚੱਲ ਜਾਣਾ।
ਜਾ ਕੇ ਮੈਂ ਕਿਹਾ ਹਿਸਾਬ ਦਾ ਲਾਵਾਂ, ਕੰਮ ਲੰਮੇ ਪਈ ਜਾਣੇ। ਨਾਲੇ ਹੁਣ ਭਿੱਜਣਾ ਤਾਂ ਹੈਗਾ ਹੀ ਆ, ਚਿੱਕੜ ਨਾਲ ਭਿੱਜ ਜਾਣਾ ਮੀਂਹ ਨਾਲ। ਬਾਏ।
ਚੱਲਿਆ ਮੁਮਤਾਜ਼ ਰੋਵੀ ਹੋ ਯਾਰ।
ਮੈਂ ਉਹਦੇ ਮੰਮਾ ਹੋਰ ਕੇ ਨਾਲ ਲੁਕਣ ਚਾਹੀਦੀ ਖੇਡਣ। ਚੰਗਾ ਪੁੱਤ ਜੀ, ਘਟ ਗਿਆ ਹੁਣ ਚੱਲੀਏ। ਮੈਂ ਵੇਖੀਏ ਕੋਈ ਹਿਸਾਬ ਦਾ ਜਾ ਕੇ। ਮੁਮਤਾਜ ਬਾਏ ਬਾਏ, ਡਿੱਗਣਾ ਪਵੀਂ।
ਮਾਮੂ ਚੱਲਿਆ ਹੀ ਉਹ। ਹੂੰ। ਉਹ ਦੇ ਭਾਈ ਰੋਂਦੀ ਆ ਕੰਧ ਨਾਲ।
ਰੋਂਦੀ ਕਾਹਦੀ ਆ? ਬਾਏ ਮੁਮਤਾਜ, ਬਾਏ, ਆ ਜਾ।
ਵੀਰ ਹੋਣੀ ਚੱਲੇ ਨੇ, ਵੀਰ ਹੋਣੀ ਚੱਲੇ ਆ, ਤਿਆਰੀਆਂ ਫੁੱਲ ਆ।
ਜਾਣਾ ਪੈਣਾ ਵੀਰ ਨੂੰ।
ਵੀਰ ਹੋਣੀ ਚੱਲੇ ਆ। ਰੋਵੀ ਅਗਲੀ ਯਾਰ। ਵੀਰ ਹੋਣੀ ਚੱਲੇ ਆ ਵੇਲਾ ਫਿਰ।
ਪਹਿਲੀ ਵਾਰ ਜ਼ਿੰਦਗੀ 'ਚ ਕੋਈ ਰੋਇਆ ਮੇਰੇ ਵਾਸਤੇ, ਮੇਰੇ ਘਰ ਦੇ ਨਹੀਂ ਰੋਏ ਅਜੇ ਤੱਕ। ਕਿ ਦਫਾ ਹੋ
ਜਾ ਕੁੜੀ ਲੈ ਆ ਮੰਮੀ ਰੋਣ।
ਓਏ, ਕੱਢੀ ਬਾਹਰ ਆ, ਬੂਹਾ ਖੋਲੀ।
ਉਹ ਜਾ ਕੁੜੀ ਰੋਣ ਦੀ ਜਾ। ਹਮ। ਹਾਏ ਹਾਏ ਰੋਂਦੀ ਕਰਤਾ ਨਹੀਂ ਗਿਆ, ਉਹ ਆ ਜਾਊਗਾ। ਆ ਉਹਨੇ ਆ ਜਾਣਾ ਪੁੱਤ, ਆ ਜਾਣਾ ਵਾ। ਆ- ਆ।
ਬਾਏ, ਆਉਣਾ ਫੇਰ ਮੈਂ। ਚੰਗਾ ਆਉਂਦਾ ਆਉਂਦਾ, ਬਾਏ। ਜਾਣਾ ਹੀ ਮੇਰੇ ਨਾਲ, ਆ ਜਾ ਚੱਲੀਏ। ਜਾਣਾ
ਆਏ
ਉਹਦੇ ਨਾਲ ਹੀ ਜਾਣ ਨੂੰ ਤਿਆਰ ਹੋ ਗਈ ਆ। ਚੱਲੀਏ ਫਿਰ, ਚੱਲੀਏ ਫਿਰ। ਮੰਮੀ ਨੂੰ ਕਹਿ ਦੇ ਮੈਂ ਚੱਲੀ ਆ, ਕਹਿ ਦੇ। ਵਾਰੀ ਮਾਰੀ।
ਉਹ ਸਿੱਧੀ ਗਾਂਹ ਨੂੰ ਵਿਖਾ ਨਾ, ਰਾਹ ਵਿਖਾ, ਨੱਪ ਲਾ ਉਹਨੂੰ, ਕਰ ਲਾ ਚਲੋ। ਲੈ ਚੱਲੇ ਆਪਾਂ ਮੋਟਰ, ਰਾਹ ਵੇਖ ਲੋ, ਬੁਰਾ ਹਾਲ ਆ।
ਉਹ ਤਾਂ ਹੈਗਾ ਵਾਕੇ ਪੈਲੀ ਬੜੀ ਨੀਵੀਂ ਹੈ, ਏਦਾਂ ਹੀ ਹੈ ਨਾ ਵੀਰ ਜੀ? ਬੋਲੋ ਤੁਸੀਂ ਕੁਛ ਵੀਰ, ਹੁਣ ਡਰੀ ਜਾਂਦੇ ਆ।
ਗੱਡੀ ਆ ਤੂੰ।
ਲੈ ਇਧਰੋਂ ਵਾਪਸ ਆ ਰਿਹਾ ਹੀ ਪਾਣੀ, ਸਪਰੇਅ ਆਪਾਂ ਕਰਾ ਦੇ।
ਇਹ ਤੇ ਖਰਾਬ ਨਹੀਂ ਯਾਰ, ਇੱਧਰ ਉਹ ਮਾਮਾ ਟੁੱਟ ਗਈ ਉਹ ਕਿਤੇ ਚੱਪਲ ਬਾਰੀਆਂ ਪਵਾਉਣ ਲੱਗਾ ਇਹਨੂੰ।
ਓ ਮਾਈ ਗੋਡ, ਸਟੱਡ ਵੀ ਟੁੱਟ ਗਏ ਆ, ਸਟੱਡ ਟੁੱਟ ਗਏ ਆ, ਸਪਰੇਅ ਹੋ ਰਹੀ ਆ। ਉਹਨਾਂ ਦਾ ਕੰਮ ਨਿਬੇੜ ਵੀ ਦਿੱਤਾ ਨਾ ਸਪਰੇਅ ਵਾਲਿਆਂ ਨੇ।
ਰਾਹ ਬਹੁਤ ਗੰਦਾ ਸੀ।
ਆਹ ਜ਼ਿਆਦਾ ਬੁਰਾ ਹਾਲ ਵਾ।
ਮੈਂ ਮੈਂ ਜਾਣਦੇ ਤੂੰ ਐਡੀ ਕਾਹਲੀ ਕਾਹਦੀ
ਉਹ ਸਪਰੇਅ ਹੋ ਰਹੀ, ਉਹ ਸਪਰੇਅ ਵਾਲੇ ਵਿਖਾ। ਉਹ ਟੈਂਕੀ ਪਾ ਲਈ ਆ ਵੀਰ ਹੁਣ।
ਰਾਮੂ ਆ, ਰਾਮੂ ਸਾਲਾ ਆਇਆ ਹੀ ਨਹੀਂ, ਰਾਮੂ ਚਲ ਗਿਆ ਲੱਗਦਾ।
ਨਹੀਂ ਨਹੀਂ, ਇਹ ਮੁੰਡੇ ਹੋਰ ਆ। ਰਾਮੂ ਗਿਆ ਕੰਪੈਨ ਤੇ। ਇਹ ਸਪਰੇਅ ਚੱਲ ਰਹੀ ਆ, ਮੈਂ ਦਿਨ ਲੱਗਾ ਕਰਾ ਦਈਏ ਸਪਰੇਅ।
ਇਹ ਕਿਹੜੇ ਮੁੰਡੇ ਆ?
ਇਹ ਮੁੰਡੇ ਭਲੋਏ ਆ।
ਕਰਦਾ ਬੰਦ।
ਨਹੀਂ ਨਹੀਂ, ਸਪਰੇਅ ਚੱਲ ਰਹੀ ਆ। ਹਮ, ਕੰਮ ਸ਼ੁਰੂ ਹੋ ਗਿਆ। ਸਵੇਰ ਦਾ ਮੀਂਹ ਪਿਆ। ਨਹੀਂ, ਤਿੰਨ ਵਜੇ ਆ ਕੇ ਡੇ ਸਪਰੇਅ ਕਰਨ। ਸਪਰੇਅ ਹੋ ਰਹੀ ਆ। ਕੱਲ ਦੇ ਵੇਖਣ ਡੇ ਮੀਂਹ ਬੜਾ ਪੈਣ ਡਿਆ, ਅੱਜ ਵੀ ਮੀਂਹ ਬਹੁਤ ਪਿਆ ਵਾ। ਜਿਹੜੇ ਫਿਰ ਅੱਜ ਮਾੜਾ ਜਿਹਾ ਦਿਨ ਲੱਗਾ, ਅਸੀਂ ਕਿਹਾ ਸਪਰੇਅ ਕਰਾ ਹੀ ਲਈਏ, ਮੁੜ ਕੇ ਫੇਰ ਪਤਾ ਨਹੀਂ ਕਿੰਨੇ ਦਿਨ ਹੋ ਗਏ ਝੋਨਾ ਕਾਲਾ ਜਿਹਾ ਹੋਈ ਜਾਂਦਾ ਸੀ। ਸਪਰੇਅ ਹੋ ਰਹੀ ਆ, ਮੁੰਡਾ ਮਗਰ ਪਾਣੀ ਲੈ ਕੇ ਪਹੁੰਚ ਗਿਆ ਵਾ। ਅੱਧਾ ਕੰਮ, ਅੱਧੇ ਜ਼ਿਆਦਾ ਕੰਮ ਨਿਬੜ ਗਿਆ ਵਾ। ਸਪਰੇਅ ਹੋ ਰਹੀ ਆ, ਐ ਸਪਰੇਅ ਦਾ ਕੰਮ ਚੱਲਣ ਡਿਆ ਵਾ, ਬੰਦੇ ਡਟੇ ਆ। ਚੱਲੇ, ਰਾਹ ਦਾ ਬੁਰਾ ਹਾਲ ਵਾ।
ਉਹ ਵੀ ਦੱਸ ਨਾ ਵੀ ਮੈਨੂੰ ਚਲਾਉਣਾ ਵੀ ਨਹੀਂ ਆਉਂਦਾ ਮੋਟਰਸਾਈਕਲ ਹੈਗਾ, ਤੂੰ ਡਰਾਈਵਰ ਬਦਲਤਾ।
ਮੈਂ ਡਰਾਈਵਰ ਬਦਲਿਆ ਇਸ ਕਰਕੇ ਤੈਨੂੰ ਦੱਸ ਹੀ ਦਿੱਤਾ ਵਾ, ਮੈਨੂੰ ਹੁਣ ਕੀ ਦੱਸਣ ਦੀ ਲੋੜ ਆ। ਮੈਂ ਰਾਹ ਤੇ ਤੇਰਾ, ਮੈਂ ਸਟੱਡ ਆਪਣੇ ਤੋੜ ਲਏ ਆ।
ਨਹੀਂ ਯਾਰ, ਸਾਲਾ ਹੈ ਵੀ ਚਿੱਪ ਵੀ ਬੜਾ ਵਾ।
ਜਿਹੜਾ ਬੁਰਾ ਪੈਲੀ ਵੀ ਨਾਲ ਨੀਵੀਂ ਆ, ਜੇ ਡਿੱਗੇ ਜੀ ਇੱਥੋਂ ਕੋਈ ਜ਼ਿਆਦਾ ਬੁਰਾ ਹਾਲ ਆ। ਇੱਥੋਂ ਪਤਾ ਲੱਗਦਾ ਡਰਾਈਵਰੀ ਦਾ, ਵਾਕਿਆ ਪਤਾ ਲੱਗਦਾ, ਰਾਹ ਹੀ ਬਦਲਦਾ ਵਾ। ਕੀ ਸੋਚਿਆ ਭਾਈ, ਰਾਹ ਬਦਲਦਾ ਤੁਸੀਂ?
ਰਾਹ ਵੇਖ ਲਾ, ਸਲਿੱਪ ਨਹੀਂ ਆਇਆ ਮੋਟਰਸਾਈਕਲ।
ਸਲਿੱਪ ਨਹੀਂ ਆ, ਆਪਣੇ ਆਪ ਬਦਲਿਆ ਗਿਆ ਜਾਂ ਤੁਸੀਂ ਬਦਲਿਆ ਸੀ ਭਾਈ?
ਨਹੀਂ ਨਹੀਂ, ਬਦਲਤਾ ਬਦਲਤਾ ਰਾਹ।
ਆਏ ਹਾਏ ਓਏ ਰੱਬਾ, ਰਾਹ ਬੁਰਾ ਹਾਲ ਵਾ।
ਘਾਹ ਤੇ ਜ਼ਿਆਦਾ ਸਲਿੱਪ ਹੁੰਦਾ ਮੋਟਰਸਾਈਕਲ।
ਕੀ ਕਹਿੰਦੇ ਵੀ ਕੱਚੇ ਹੀ ਹੁੰਦਾ ਆ। ਵੀਰ ਤੇ ਮੈਂ ਦੋਵੇਂ ਗਏ ਸੀ ਕਿਤੇ, ਪਤਾ ਨਹੀਂ ਕਿੱਥੇ ਚੱਲੇ ਸੀ ਕੰਮ ਹੈਂ, ਤੇ ਮੋਟਰਸਾਈਕਲ ਝਟਕੇ ਹੀ ਮਾਰੇ। ਕਹਿੰਦਾ ਅੱਜ ਤੱਕ ਰਿਕਾਰਡ ਇਹਦਾ ਤੇਲ ਨਹੀਂ ਮੁੱਕਾ। ਥੋੜਾ ਜਿਹਾ ਗਾਂਹ ਗਏ ਤੇ ਤੇਲ ਮੁੱਕ ਗਿਆ ਤੇ ਉਧਰ ਹੀ ਮੁੱਕ ਗਿਆ।
ਉਹ ਉਦੋਂ ਹੀ ਮੁੱਕ ਗਿਆ।
ਫੇਰ ਕਹਿੰਦਾ ਇੱਕ ਰਿਕਾਰਡ ਅੱਜ ਤੱਕ ਧੱਕਾ ਨਹੀਂ ਮਾਰਨਾ ਪਿਆ। ਉਹ ਥੋੜਾ ਕੁ ਫੇਰ ਚੱਲਿਆ ਤੇ ਮੁੜ ਕੇ ਸਾਰਾ ਹੀ ਮੁੱਕ ਗਿਆ ਤੇ ਫੇਰ ਅਸੀਂ ਰੇੜ ਕੇ ਪੰਪ ਤੇ ਖੜਿਆ। ਕਹਿੰਦਾ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਧੱਕਾ ਮਾਰਿਆ ਈ ਉਹ। ਐ ਵੇ ਵੱਡੇ ਹਾਲ ਵੇਖ ਕੇ ਹਾਰਨ ਮਾਰਦਾ ਈ ਉਹ।
ਇਹ ਸਾਡੇ
ਜੇ ਹੈਗਾ ਹਾਰਨ ਤੇ ਮਾਰਨ ਨੂੰ ਬਣਾਇਆ ਵਾ।
ਆ ਉਸਤਾਦ ਤੇਰਾ ਕਿੱਥੇ ਆ? ਹੈਂ, ਲੁਕਦਾ ਫਿਰਦਾ ਹੀ ਉਸਤਾਦ ਵੀ। ਐ ਟੋਰ ਫੇਰ ਬੋਲਣ ਤੇਰਾ ਭਾ ਕਿੱਦਾਂ ਕਿੱਡੀ ਖੂਬੀ ਆ ਟੀਵੀ 'ਚ। ਕਿੱਧਰ ਹੈਂ? ਮੀਂਹ ਖਾਸਾ ਪੈ ਗਿਆ ਸੀ, ਸਪਰੇਅ ਮਤਾਂ ਕਰਾ ਲਈ, ਦਿਨ ਲੱਗ ਗਿਆ ਸੀ ਤੇ ਸਪਰੇਅ ਕਰਾ ਕੇ ਮੇਰਾ ਤਾਂ ਪੱਠੇ ਪੁੱਠਿਆਂ ਦਾ ਕੰਮ ਨਿਬੇੜ ਕੇ ਤੇ ਹੁਣ ਮੈਨੇ ਗੇੜਾ ਮਾਰ ਲੈਣ ਲੱਗੇ ਆ। ਤੇ ਮੀਂਹ ਬਹੁਤ ਜ਼ਿਆਦਾ ਪੈ ਗਿਆ ਫੇਰ, ਤਾਂ ਦਿਨ ਲੱਗ ਗਿਆ, ਬਸ ਸਪਰੇਅ ਕਰਾਤੀ ਆ। ਜਦ ਤੁਹਾਨੂੰ ਵੇਖਿਆ ਵੀਡੀਓ ਦੇ ਵਿੱਚ। ਹੁਣ ਆਪਾਂ ਡੇ ਬੰਨੇ ਬੰਨੇ ਗੇੜਾ ਮਾਰਦੀ ਆ। ਮੈਂ ਉਹਨੇ ਜਿਹਨੂੰ ਪੱਠੇ ਪੁੱਠੇ ਵੱਢੇ ਜਾਣੇ ਆ, ਮੁੜ ਕੇ ਵਿਹਲੇ ਹੋ ਕੇ ਫਿਰ ਮਾਰਦੇ ਆ ਰੌਂਡੀ ਸ਼ੌਂਡੀ, ਨਾਲੇ ਫਿਰ ਤੁਹਾਨੂੰ ਵਿਖਾਉਂਦੇ ਆ। ਵੇਖ ਸਕਦੇ ਧੁੱਪ ਐ ਕੜਕੀ ਲੱਗੀ ਆ ਮੀਂਹ ਤੋਂ ਬਾਅਦ, ਤੇ ਦਿਨ ਵਿੱਚੋਂ ਆ ਜਿੱਦਾਂ ਬੱਦਲਵਾਈ ਹੋਈ ਜਾਂਦੀ ਆ। ਸਪਰੇਅ ਤੇ ਕਰਾਤੀ ਆ, ਪਰ ਪੰਗਾ ਲੈ ਲਿਆ, ਮੈਨੂੰ ਲੱਗਦਾ ਕੰਮ ਕਿਤੇ ਖਰਾਬ ਨਾ ਹੋ ਜਾਏ। ਸਪਰੇਅ ਐਵੇਂ ਭੱਜ ਕੇ ਕਰਾਤੀ ਉੱਦਾਂ। ਚਲੋ ਬਾਕੀ ਮਹਾਰਾਜ ਸੁੱਖ ਰੱਖੇ, ਬੰਦੇ ਸਪਰੇਅ ਕਰਕੇ ਆ। ਆ ਮੀਂਹਾਂ ਦੇ ਕਰਕੇ ਤੁਸੀਂ ਰਾਹ ਦਾ ਵੇਖ ਸਕਦੇ ਕਿੱਦਾਂ ਬੁਰਾ ਹਾਲ ਹੋਇਆ ਵਾ ਰਾਹ ਦਾ। ਚਿਗੜੀ ਜੀ ਦੇ ਵਿੱਚੋਂ ਹੀ ਲੰਘਣਾ ਲੁੰਘਣਾ ਪੈਣ ਡਿਆ ਵਾ, ਬਹੁਤ ਬੁਰਾ ਹਾਲ ਆ। ਇੱਕ ਮੀਂਹ ਪੈ ਕੇ ਜਦੋਂ ਹਟਦਾ ਵਾ, ਬਹੁਤ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਹੱਦੋਂ ਜ਼ਿਆਦਾ ਗਰਮੀ ਵੱਧ ਜਾਂਦੀ ਆ। ਸਪਰੇਅ ਸਪਰੂ ਕਰਾਈ, ਝੋਨਾ ਚੰਗਾ ਨਿਸਰ ਆਇਆ ਵਾ। ਤੇ ਆਪਾਂ ਹੁਣ ਮਹਾਰਾਜ ਸੁੱਖ ਰੱਖੇ, ਮੀਂਹ ਨਾ ਹੀ ਪਵੇ ਉੱਤੇ ਹੁਣ ਦੋਹਰੇ। ਬਾਕੀ ਸਟਿੱਕਰ ਸਟੱਕਰ ਪਾਇਆ ਸੀ ਵਿੱਚ, ਕਹਿੰਦਾ ਜੁੜੀ ਰਹਿੰਦੀ ਉਹਨਾਂ। ਵੇਖੋ ਬਾਕੀ ਮਹਾਰਾਜ ਦੇ ਰੰਗ। ਅਮਨ ਅਰੋੜੇ ਵੀਰ ਦਾ ਧੰਨਵਾਦ ਕਰਦੇ ਹਾਂ, ਵੀਰ ਬਹੁਤ ਸਾਰੀਆਂ ਚੀਜ਼ਾਂ ਦੱਸਦਾ ਆਪਾਂ ਨੂੰ, ਜਦੋਂ ਆਪਾਂ ਵਲੋਗ ਵਲੋਗ ਜਿੱਦਾਂ ਪਾਉਂਦੇ ਹਾਂ ਨਾ, ਨਹੀਂ ਤਾਂ ਚਲੋ ਨਵੇਂ ਨਵੇਂ ਆ, ਬਹੁਤ ਸਾਰੀਆਂ ਚੀਜ਼ਾਂ ਵੀਰ ਆਪਾਂ ਨੂੰ ਦੱਸਦਾ ਵਾ। ਜਿੱਦਾਂ ਪੋਸਟਰ ਕਿੱਦਾਂ ਕਹਿੰਦਾ ਪੋਸਟਰ ਲਾਓ, ਹਾਈਲਾਈਟ ਐਡ ਕਰੋ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਕਰਦਾ ਵਾ। ਭਰਾ ਨੂੰ ਕਿਤੇ ਕਹਿੰਦੇ ਵੀਡੀਓ ਜਦੋਂ ਅਪਲੋਡ ਹੁੰਦੀ, ਨਾਲ ਹੀ ਭਰਾ ਸੱਤਾਂ ਅੱਠਾਂ ਫੋਨਾਂ ਤੋਂ ਨਾਲ ਹੀ ਵੇਖਦਾ ਵਾ ਪਹਿਲਾਂ ਆਪਣੀ ਵੀਡੀਓ। ਅਮਨ ਅਰੋੜੇ ਵੀਰ ਦਾ ਵੀ ਧੰਨਵਾਦ ਆ, ਬਾਕੀ ਅਰਸ਼ ਦਾ ਵੀ ਵੀਰ ਦਾ ਧੰਨਵਾਦ ਆ। ਅਮਨ ਅਰੋੜਾ ਆਪਾਂ ਨੂੰ ਬਹੁਤ ਕੁਝ ਚੀਜ਼ਾਂ ਦੱਸਦਾ ਵਾ, ਜਿੱਦਾਂ ਪੋਸਟਰ ਪੂਸਟਰ ਲਾਉਣੇ, ਹਾਈਲਾਈਟ ਕਹਿੰਦਾ ਵੀ, ਬਾਕੀ ਦੱਸਦਾ ਵੀ ਕਿੱਦਾਂ ਬਣਾਓ ਵਲੋਗ, ਸਭ ਕੁਝ ਦੱਸਦਾ ਵੀਰ ਆਪਾਂ ਨੂੰ, ਬਹੁਤ ਮਤਲਬ ਗਾਈਡ ਕਰਦਾ ਵਾ, ਨਾਈਸ ਆ ਬੰਦਾ। ਵੀ ਮੈਂ ਕਹੀਏ ਵੀ ਮਤਲਬ ਭਰਾਵਾਂ ਵਾਂਗੂ ਆਪਣੇ ਨਾਲ ਬਹੁਤ ਜ਼ਿਆਦਾ ਐਵੇਂ ਕਹੀਏ ਪਿਆਰ ਆਪਣਾ। ਕੱਲੀ ਕੱਲੀ ਚੀਜ਼ ਦੱਸਦਾ ਵੀ ਇੱਥੋਂ ਇੱਦਾਂ ਕਰੋ ਜਾਂ ਆਹ ਚੀਜ਼ ਇੱਦਾਂ ਕਰੋ, ਕਿਉਂਕਿ ਅਸੀਂ ਵੀ ਨਵੇਂ ਨਵੇਂ ਉੱਠੇ, ਸਾਨੂੰ ਕਿਹੜਾ ਵੀ ਆਉਂਦੇ ਜੇ, ਅਸੀਂ ਤਾਂ ਫੋਨ ਜਿਹਾ ਫੜ ਕੇ ਟੇਢਾ ਜਿਹਾ ਕਰਕੇ ਤੇ ਬਹਿ ਜਾਈਦਾ ਵਾ। ਬਾਕੀ ਤਾਂ ਤੁਹਾਡੇ ਵੀਰਾਂ ਭਰਾਵਾਂ ਸਦਕਾ ਹੀ ਆਪਾਂ ਬਣਾ ਬਣੂ ਦਈਦਾ ਵਲੋਗ ਮਾੜਾ ਮੋਟਾ, ਕਿਉਂਕਿ ਅਸੀਂ ਕਿਹੜਾ ਬਣਾਉਂਦੇ ਹੀ, ਅਸੀਂ ਤਾਂ ਟੇਢਾ ਜਿਹਾ ਫੋਨ ਕਰਕੇ ਤੇ ਫੜ ਲਈਦਾ ਵਾ। ਆ ਵੱਟਾਂ ਬੰਨਿਆਂ ਦੇ ਪਏ ਦੇ ਵਿੱਚ ਫਿਰਦਿਆਂ ਫੁਰਦਿਆਂ ਵਲੋਗ ਬਣ ਜਾਂਦਾ ਵਾ। ਜ਼ੋਰ ਇਹ ਆਵਾਜ਼ਾਂ ਸਾਡੀਆਂ ਆਉਣ ਨਹੀਂ ਨਿਕਲਣ ਡੀਆਂ ਹੁਣ।
ਬਾਕੀ ਧੰਨਵਾਦ ਆ ਸਾਰੇ ਵੀਰਾਂ ਦਾ, ਇੱਦਾਂ ਜੁੜੇ ਰਿਹਾ ਕਰੋ, ਵੇਖੋ ਵਲੋਗ ਹਾਸੇ ਖੇਡਿਆਂ ਨਾਲੇ ਖੇਤੀਬਾੜੀ ਤੇ ਤੁਹਾਨੂੰ ਵੀ ਪਤਾ ਲੱਗੇ। ਕਈ ਵੀਰ ਕਹਿ ਦਿੰਦੇ ਜਿੱਦਾਂ ਫਿਰ ਖੇਤੀ ਸੌਖੀ ਆ, ਸੁੱਟ ਦੇਣਾ ਬੀਜ ਤੇ ਸਭ ਕੁਝ ਹੋ ਜਾਣਾ, ਨਾਲੇ ਪਤਾ ਲੱਗੂ ਕੀ ਕੁਛ ਕਿੱਦਾਂ ਹੁੰਦਾ ਵਾ ਕਿੱਦਾਂ ਨਹੀਂ। ਬਾਕੀ ਆਪਾਂ ਤੁਹਾਨੂੰ ਵੀ ਨਾਲ ਨਾਲ ਗਾਈਡ ਕਰਾਂਗੇ, ਹੋਰ ਵੀ ਦੁਨੀਆ ਦੀਆਂ ਕਈ ਚੀਜ਼ਾਂ ਜਿਹੜੀ ਸਭ ਕੁਝ ਦੱਸਾਂਗੇ। ਹੁਣ ਕਿਸੇ ਦਿਨ ਕਾਲਜ ਜਾਣਾ, ਕਾਲਜ ਵੀ ਦੱਸਾਂਗੇ, ਨਾਲੇ ਸੱਜਣ ਮਿੱਤਰਾਂ ਨੂੰ ਮਿਲ ਕੇ ਆਉਂਦੇ ਹਾਂ, ਜਰਮਨ ਵੀਰ ਹੋਣਾ ਨੂੰ, ਰਾਜੇ ਹੋਣਾ ਨੂੰ, ਗੁ- ਗੁਰਪ੍ਰੀਤ ਹੋਣਾ ਨੂੰ, ਸਾਰੇ ਵੀਰਾਂ ਨੂੰ ਮਿਲ ਕੇ ਆਉਂਦੇ ਹਾਂ। ਫਿਰ ਮਿਲਦੇ ਹਾਂ, ਨਾਲੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਘੁੰਮਾਂ ਫਿਰਾਂਗੇ, ਨਾਲੇ ਇੱਕ ਨਵਾਂ ਵਲੋਗ ਵਿਖਾਵਾਂਗੇ ਯਾਰੀ ਉੱਤੇ। ਮੈਂ ਵੀ ਇਰਾਦਾ ਆਪਣਾ ਹੈਗਾ ਇੱਕ ਪੋਡਕਾਸਟ ਜਾਂ ਸ਼ੋਰਟ ਕਰਕੇ ਵੇਖੀਏ, ਸਟੈਂਡ ਨਹੀਂ ਲੱਭਣ ਡਿਆ ਤਾਂ ਨਹੀਂ ਪੋਡਕਾਸਟ ਕਰਨ ਡੇ, ਬੜਾ ਕੀੜਾ ਜਿਹਾ ਵਾ ਅੰਦਰ, ਮਤਲਬ ਮੰਨਦੇ ਵੀ ਪੋਡਕਾਸਟ ਇੱਕ ਬਣਾਈਏ। ਬਾਕੀ ਮਹਾਰਾਜ ਸੁੱਖ ਰੱਖੇ, ਕੋਈ ਨਹੀਂ ਪੋਡਕਾਸਟ ਇੱਕ ਬਣਾਵਾਂਗੇ ਇੱਕ ਅੱਧਾ, ਵੈਸੇ ਨੋਰਮਲ ਵੀਰ ਭਰਾ ਕਿਸੇ ਦੇ ਨਾਲ ਬਣਾਵਾਂਗੇ ਜਾਂ ਚਾਰ ਪੰਜ ਜਾਣੇ ਜਿੱਦਾਂ ਬੈਠੇ ਨਾ ਫਿਰ ਬਣਾ ਕੇ ਫਿਰ ਪਾਵਾਂਗੇ। ਤੇ ਸਪੋਰਟ ਕਰੋ ਆਪਣੀ, ਕੋਈ ਨਹੀਂ ਬਾਕੀ ਜਿੰਨਾ ਹੋ ਸਕਦਾ ਕੋਈ ਨਹੀਂ ਆਪਾਂ ਕਰਾਂਗੇ ਵਲੋਗ ਅਪਲੋਡ ਡੇਲੀ ਬੇਸ 'ਤੇ ਕਰਾਂਗੇ। ਤੇ ਮੇਰੇ ਭਰਾ ਪਿਆਰ ਬਣਾਈ ਰੱਖੋ ਤੇ ਇੱਦਾਂ ਡੇਲੀ ਡੇਲੀ ਆਪਣੇ ਵਲੋਗ ਵੇਖੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿੱਦਾਂ ਦਾ ਲੱਗਾ। ਬਾਕੀ ਭਰਾ ਚਲ ਗਿਆ ਵਾ ਆਪਣੇ ਪਿੰਡ ਹੁਣ, ਹੁਣ ਤੁਹਾਨੂੰ ਆਵਾਜ਼ ਨਹੀਂ ਸੁਣਨੀ, ਮੈਨੂੰ ਤਾਂ ਆਪ ਨੂੰ ਓਪਰਾ ਜਿਹਾ ਲੱਗਦਾ ਜਿੱਦਾਂ ਮੈਂ ਇਕੱਲਾ ਹੀ ਗੱਲਾਂ ਗੁੱਲਾਂ ਕਰੀ ਜਾਂਦਾ ਹੁੰਦਾ, ਨਹੀਂ ਤੇ ਨਾਲ ਹੁੰਦਾ ਸੀ ਤੇ ਵਾਹਵਾ ਗੱਪਾਂ ਛੱਪਾਂ ਇੱਕ ਦੂਜੇ ਦੇ ਮਾਰ ਲਈਦੀਆਂ ਹੁੰਦੀਆਂ ਸੀ ਤੇ ਫਿਰ ਵਾਹਵਾ ਵਲੋਗ ਪਤਾ ਹੀ ਨਹੀਂ ਲੱਗਦਾ ਕਿਹੜੇ ਵਲੋਗ ਬਣ ਗਿਆ। ਹੁਣ ਤੇ ਇਕੱਲੇ ਬੰਦੇ ਕੋਲ ਗੱਲਾਂ ਵੀ ਇੰਨੀਆਂ ਨਹੀਂ ਹੁੰਦੀਆਂ। ਬਾਕੀ ਕੋਈ ਨਹੀਂ, ਜੁੜੇ ਰਹੋ ਤੇ ਕੰਟੀਨਿਊ ਕਰਦੇ ਹਾਂ। ਹੁਣ ਤੁਹਾਨੂੰ ਵਿਖਾਉਂਦੇ ਹਾਂ ਪੱਠਿਆਂ ਦੀ ਰੇਹੜੀ ਲੱਦੀ ਚੱਲੀ ਆ, ਅੱਧੇ ਕੁ ਮੈਂ ਲੱਦ ਆਇਆ ਸੀ, ਮੀਂਹ ਤੋਂ ਬਾਅਦ ਵੱਡੇ ਪਏ, ਮੈਂ ਦਿਨ ਦਾ ਲੱਗਾ ਮਹਾਂ ਤੇ ਲੱਗਾ ਵਾ। ਬਾਕੀ ਕੋਈ ਨਹੀਂ, ਧੰਨਵਾਦ ਜੀ। ਜਰਮਨ ਵੀਰ ਦਾ ਫੋਨ ਆ ਗਿਆ, ਜਰਮਨ ਵੀਰ ਨਾਲ ਗੱਲਬਾਤ ਕਰਕੇ ਫਿਰ ਤੁਹਾਡੇ ਨਾਲ ਵਾਪਸ ਜੁੜਦੇ ਹਾਂ। ਵਿਊ ਚੈੱਕ ਕਰ ਸਕਦੇ ਆ ਕਿੱਡਾ ਘੈਂਟ ਆ ਯਾਰ, ਕਿੰਨੀ ਘੈਂਟ ਚੀਜ਼ ਆ, ਵਾਹ ਕਿੱਡੀ ਘੈਂਟ ਚੀਜ਼ ਲੱਗਦੀ ਵੇਖ ਲਓ। ਵੇਖ ਸਕਦੇ ਤੁਸੀਂ ਜਿੱਦਾਂ ਹੁਣ ਰੇਹੜੀ ਲੱਦ ਲਈ ਆ ਪੱਠਿਆਂ ਦੀ, ਵੱਢੇ ਗਏ ਲੱਦੇ ਗਏ ਆ। ਆ ਪੰਡ ਇੱਕ ਪਾਉਣ ਵਾਲੀ ਆ, ਹੁਣ ਪਾਉਂਦੇ ਆ। ਪਾਣੀ ਵੇਖ ਸਕਦੇ ਕਿੱਦਾਂ ਡੱਕੇ ਲੱਗਾ ਵਾ, ਬਹੁਤ ਪਾਣੀ ਹੋਇਆ, ਮੀਂਹ ਸ਼ਰਾਟੇ ਨਾਲ ਪਿਆ ਬਹੁਤ ਜ਼ਿਆਦਾ, ਮੁੜ ਕੇ ਦਿਨ ਲੱਗ ਗਿਆ ਫੇਰ। ਵੇਖ ਸਕਦੇ ਰੇਹੜੀ ਲੱਥੀ ਆਪਾਂ, ਲੱਦ ਕੇ ਲੈ ਆਣੀ, ਹੁਣ ਵਿਹਲੇ ਹੋ ਜਾਣਾ ਵਾ। ਮੈਂ ਕਿਹਾ ਚਲੋ ਆਏ ਆ ਬੰਬੀ ਤੇ ਵੱਢ ਲਈਏ ਪੱਠੇ ਥੋੜ੍ਹੇ ਬਹੁਤੇ, ਮੁੜ ਕੇ ਦਿਨ ਦਾ ਪਤਾ ਨਹੀਂ, ਮੀਂਹ ਬਹੁਤ ਦਿਨਾਂ ਤੱਕ ਦੱਸਿਆ ਵਾ, ਪੰਦਰਾਂ ਤਰੀਕ ਤੱਕ ਮੀਂਹ ਦੱਸਿਆ ਵਾ, ਫਿਰ ਜ਼ਰੂਰੀ ਪੰਗੇ ਜਿਹੇ ਲੈਣੇ ਆ।
ਲੱਦੀਆਂ ਪੰਡ ਹੁਣ ਤੇ ਫਿਰ ਮਿਲਦੇ ਆ ਜਾਣ ਲੱਗੇ। ਰੇੜੀ ਗਈ ਆ ਲੱਦੀ ਤੇ ਮੇਰਾ ਤਾਂ ਰੱਸੀ ਪਾ ਲਈਏ। ਉਹ ਯਾਰ ਟੇਢੀ ਜਾਈ ਇੱਕ ਪੰਡ ਅੱਡੇ ਕੀ ਦਰਾਜ ਚੁੱਕੀ ਵੀ ਨਹੀਂ ਜਾਣੀ ਇਕੱਲੇ ਜਾਣੇ ਕੋ। ਬਾਕੀ ਪਾ ਕੇ ਰੱਸੀ ਫਿਰ ਤੁਰਦੇ ਆ। ਕੰਮ ਫਿਨਿਸ਼ ਹੋ ਗਿਆ। ਫੇਰ ਦਿਨ ਖਰਾਬ ਜਿਹਾ ਹੁੰਦਾ ਫਿਰਦਾ, ਧੁੱਪ ਦੀ ਧੁੱਪ ਲੱਗ ਜਾਂਦੀ ਆ ਤੇ ਕਦੀ ਛਾਂ। ਬਾਕੀ ਕਈ ਕਹਿੰਦੇ ਅੱਜ ਗ੍ਰਹਿਣ ਵੀ ਲੱਗਣਾ ਵਾ। ਹਾਂ, ਸਿਕਿਉਰਿਟੀ ਦੇਤੀ ਆ ਹੁਣ। ਹੁਣ ਆਪਾਂ ਲੱਗੇ ਆ ਜਾਣ। ਮੈਂ ਜ਼ੈਡ ਸਿਕਿਉਰਿਟੀ ਦੇ ਦੀਆਂ ਪੰਨਾ ਨੂੰ ਡਿੱਗਣ ਦਾ ਪੰਨਾ। ਲੱਗੇ ਆ ਆਪਾਂ ਤੁਰਨ। ਚੁੰਗਾ ਕਰ ਲਿਆ। ਰੈਡੀ ਐ ਉਹ ਪਤਾ ਯਾਰ। ਐ ਚੱਲੇ ਹੁਣ ਆਪਾਂ ਪਿੰਡ ਨੂੰ। ਅੱਗੇ ਜਾ ਕੇ ਹੁਣ ਕੁਤਰਦੇ ਪੱਠੇ ਪੱਠੇ ਕੁਤਰਦੇ ਆ, ਸ਼ਾਮਾਂ ਪੈ ਗਈਆਂ। ਜੁੜੇ ਰਹੋ ਇਸੇ ਇਦਾਂ ਹੀ ਵਲੋਗ ਦੇ ਨਾਲ ਤੇ ਮੇਰੇ ਵੀਰ ਕੱਲ ਨੂੰ ਮਿਲਦੇ ਆਪਾਂ ਨਵੇਂ ਵਲੋਗ ਨਾਲ। ਅੱਜ ਦਾ ਵਲੋਗ ਇੱਥੇ ਮੁੱਕਦਾ। ਜਿੰਨਾ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਦੱਬ ਕੇ ਸ਼ੇਅਰ ਕਰ ਲਓ ਤੇ ਸਪੋਰਟ ਕਰੋ। ਤੁਹਾਡੇ ਕਰਕੇ ਆਪਾਂ ਵਲੋਗ ਪਾਈਦਾ, ਹਾਸੀਆਂ ਖੇਡੇ ਕਰਦੇ, ਜੱਟ ਬੂਟ ਜਿਹੇ ਬੰਦੇ ਆ, ਆਪਾਂ ਨੂੰ ਕਿਹੜਾ ਵਲੋਗ ਬਣਾਉਣੇ ਆਉਂਦੇ ਆ। ਬਾਕੀ ਹੌਲੀ ਹੌਲੀ ਸਿੱਖਾਂਗੇ। ਧੰਨਵਾਦ।